ਠੀਕ ਹੀ ਤੇ ਕਹਿਣ ਡਿਆ ਆ, ਵਿਹਲਾ ਹੀ ਆ ਤੇਰਾ ਪਿਓ।
मैं नहीं कहना, गाली मत निकालना, नहीं तो वरना।
ਇਹਨਾਂ ਨੂੰ ਪਨੀਰ ਲੈਣ ਲਈ ਤੋਰਤਾ ਤੇ ਆਪ ਤਿੰਨੇ ਜਾਣੇ ਪਤਾ ਨਹੀਂ ਅੰਦਰ ਵੜ ਕੇ ਕੀ ਕਰਨ ਡਏ ਆ।
ਉਹ ਕੁੱਕੜ ਸ਼ੁੱਕੜ ਬਣ ਜਾਣਾ ਸੀ। ਚਲੋ, ਉਦਾਂ ਭਾਪੇ ਨੇ ਕਿਤੇ ਲਾਗੇ ਨਹੀਂ ਵੱਜਣ ਦਿੰਦਾ।
ਕਿੰਨੇ ਅਮਰੂਦ ਲੱਗੇ ਸੀ ਉਹ, ਤੇ ਕੱਚੇ ਨਿਆਣੇ ਤੋੜ ਤਾੜ ਕੇ ਨਾ ਤੇ ਲੈ ਗਏ ਈ ਉਹ। ਦੱਸ, ਇਹਨਾਂ ਆਪ ਤੇ ਕਿਤੇ ਵੇਖਣਾ ਹੀ ਨਹੀਂ ਨਾ ਬਾਹਰ ਨਿਕਲ ਕੇ ਵੀ ਚੱਲ ਇੱਧਰ ਵੀ ਕਿਤੇ ਧਿਆਨ ਮਾਰ ਲਈਏ।
ਮੰਮੀ, ਕੀ ਕਰਨ ਡਏ ਜੋ?
ਕਰਨਾ ਕੀ ਆ, ਕਿੰਨੇ ਅਮਰੂਦ ਲੱਗੇ ਸੀ ਤੇ ਕੋਈ ਵੀ ਨਹੀਂ ਲੱਭਣ ਡਿਆ ਹੁਣ।
ਆਹੋ, ਇਹਨੂੰ ਤਾਂ ਅਮਰੂਦ ਹੀ ਬੜੇ ਲੱਗੇ ਸੀ ਤੇ।
ਤੇ ਤੁਹਾਨੂੰ ਘਰੋਂ ਵਿਹਲ ਮਿਲੇ ਤੇ ਤਾਂ ਵਾ ਨਾ, ਗੱਪਾਂ ਮਾਰਦੀਆਂ ਰਹਿੰਦੀਆਂ ਜੇ। ਬੰਦਾ ਕਿਤੇ ਵੇਖ ਲੈਂਦਾ ਵਾ, ਕੋਈ ਲੱਗਾ ਹੋਏ ਪੱਕਾ ਪੁੱਕਾ, ਬੰਦਾ ਤੋੜ ਕੇ ਲੈ ਜਾਂਦਾ ਵਾ ਨਿਆਣਿਆਂ
ਛੱਡਦੇ ਹੀ ਨਹੀਂ ਨਿਆਣੇ ਤੇ। ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ ਇੱਕ।
ਹਾਂ।
ਸ਼ਿੰਦੇ ਵੱਲੋਂ।
ਸ਼ਿੰਦੇ ਵੱਲੋਂ?
ਇਹ ਨਾ ਸ਼ਿੰਦੇ ਤੇ ਮੈਨੂੰ ਸ਼ੱਕ ਆ, ਉਹ ਸਾਰੀ ਸਾਰੀ ਰਾਤ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਦਾ ਵਾ ਫੋਨ ਤੇ। ਕਿਤੇ ਹੋਰ ਹੀ ਨਾ ਚੰਦ ਚਾੜ੍ਹਦਾ ਹੋਵੇ, ਕਿਤੇ ਕੋਈ ਕੁੜੀ ਕੜੀ ਨਾਲ ਚੱਕਰ ਤੇ ਨਹੀਂ ਉਹਦਾ।
ਜਾ, ਆਰਾਮ ਨਾਲ ਬਹਿ ਜਾ। ਮੇਰਾ ਪੁੱਤ ਇਹੋ ਜਿਹਾ ਨਹੀਂਗਾ, ਠੀਕ ਆ ਨਾ? ਐਵੇਂ ਉਹਦੇ ਤੇ ਉੱਜਾ ਨਾ ਲਾਓ। ਤੁਹਾਨੂੰ ਤੇ ਦੋਵਾਂ ਜਣੀਆਂ ਨੂੰ ਨਾ ਹੋਰ ਕੋਈ ਕੰਮ ਹੈ ਹੀ ਨਹੀਂਗਾ। ਆ ਜਾ ਕੇ ਲੈ ਕੇ ਛਿੱਤਰ ਤੇ ਮੁੰਡੇ ਦੇ ਹੀ ਦੁਆਲੇ ਚੜ੍ਹੀਆਂ ਰਹਿੰਦੀਆਂ ਜੇ ਤੁਸੀਂ। ਹੋਰ ਕੋਈ ਕੰਮ ਨਹੀਂ ਹੈਗਾ ਤੁਹਾਨੂੰ?
ਮੈਂ ਤੇ ਸੋਚਿਆ ਕਿਤੇ ਗਲਤ ਪਾਸੇ ਨਾ ਪਿਆ ਹੋਵੇ ਤੇ ਮੰਮੀ ਨੂੰ ਮੈਂ ਪਹਿਲਾਂ ਪਹਿਲਾਂ ਹੀ ਦੱਸ ਦਿੰਦੀ ਆ।
ਜਾ ਕਿਤੇ ਆਰਾਮ ਨਾਲ ਕੰਮ ਕਰ ਕੋਈ, ਜਾ ਚੱਲ ਜਾ ਇੱਥੋਂ। ਹੋਰ ਨਾ ਮੈਥੋਂ ਸੁਣੀਂ ਕੁਛ, ਹੋਰ ਹੀ ਛੋਲੇ ਲੈ ਕੇ ਤੇ ਆ ਜਾਂਦੀਆਂ ਨੇ। ਮੈਂ ਕਹਿੰਨੀ ਇਹਨਾਂ ਦੀ ਖਰੇ ਮੱਤ ਨੂੰ ਹੋ ਕੀ ਗਿਆ ਵਾ, ਪਤਾ ਨਹੀਂ। ਇਹ ਜਿਹੜੀ ਦੂਜੀ ਆ ਨਾ ਵੱਡੀ, ਇਹ ਸਾਰਾ ਉਹਦਾ ਸਿਆਪਾ ਹੁੰਦਾ ਵਾ, ਉਹਨੇ ਇਹਨੂੰ ਮੱਤ ਦੇ ਛੱਡੀ ਆ। ਹੁਣ ਉਹ ਹੋਵੇ ਇੱਥੇ ਚਾਹੇ ਨਾ ਹੋਵੇ, ਬਸ ਤਾਂ ਵੀ ਇਹਨੇ ਉਹਦੀਆਂ ਹੀ ਮੱਤਾਂ ਲੈਣੀਆਂ ਵਾ। ਸਾਰਾ ਦਿਨ ਮੁੰਡੇ ਦੇ ਦੁਆਲੇ ਹੋਈਆਂ ਰਹਿੰਦੀਆਂ ਨੇ, ਪਤਾ ਨਹੀਂ ਇਹਨਾਂ ਨੂੰ ਚੰਗਾ ਹੀ ਨਹੀਂ ਲੱਗਦਾ ਖਰੇ। ਅੱਗੇ ਦੋਵੇਂ ਸਿਰ ਖਾਂਦੀਆਂ ਸੀ, ਹੁਣ ਉਹ ਪੇਕੇ ਉੱਜੜ ਗਈ ਉਹ, ਤੇ ਹੁਣ ਇਹ ਆ ਗਈ ਓ ਸਿਰ ਖਾਣ ਮੇਰਾ। ਉਹਦੀ ਵੀ ਮਾਂ ਦਾ ਪਤਾ ਨਹੀਂ ਕੀ ਹਾਲ ਵਾ, 2 ਦਿਨ ਹੋ ਗਏ ਉਹਨੂੰ ਪੇਕੇ ਗਈ ਨੂੰ, ਅਜੇ ਤੱਕ ਆਈ ਨੀ ਗੀ। ਆਉਂਦੀ ਆ ਅੱਜ ਵੀ, ਵੇਖੋ ਕਿ ਜਾਂ ਰਹਿ ਪੈਂਦੀ ਆ ਫੇਰ, ਹੁਣ ਉਹਦਾ ਵੀ ਨਹੀਂ ਪਤਾ ਕੋਈ।
10 ਵਜੇ ਤੱਕ ਵਿਹਲੀ।
ਘੰਟਾ ਕੁ ਲੱਗ ਹੀ ਜਾਣਾ ਯਾਰ। ਵਾਹਵਾ ਚਿਰ ਦੀ ਸਵੇਰ ਦੀ ਮੋਟਰ ਛੱਡੀ ਆ, ਬਰਸਨ ਨੂੰ ਪਾਣੀ ਲਾਉਣ ਡਿਆ, ਪਰ ਮੈਂ ਜਾ ਵੀ ਨਹੀਂ ਸਕਦਾ ਹੁਣ, ਮੋਟਰ ਬੰਦ ਕਰਕੇ ਜਾਣਾ। ਰੋਟੀ ਦਾ ਵੀ ਟਾਈਮ ਹੋਣ ਡਿਆ ਵਾ। ਯਾਰ, ਸਵੇਰ ਦਾ ਪਾਣੀ ਲਾਇਆ ਬਰਸਨ ਨੂੰ ਤੇ ਚੱਲ ਹੋਰ ਥੋੜ੍ਹਾ ਟਾਈਮ ਲੱਗਦਾ। ਰੁਕ ਕੇ ਮੈਂ ਲਾ ਕੇ ਮੋਟਰ ਬੰਦ ਕਰਕੇ ਹੀ ਜਾਣਾ, ਰੋਟੀ ਦਾ ਵੀ ਟਾਈਮ ਹੋਣ ਡਿਆ ਵਾ, ਭੁੱਖ ਵੀ ਲੱਗ ਗਈ ਯਾਰ। ਚੱਲ ਕੋਈ ਗੱਲ ਨਹੀਂ, ਹੁਣ ਪਾਣੀ ਲਾ ਕੇ ਹੀ ਜਾਣਾ ਵਾ।
ਲੈ, ਤੁਸੀਂ ਇੱਥੇ ਖਲੋਤੇ ਤੇ ਮੈਂ ਕਿੱਥੇ ਕਿੱਥੇ ਲੱਭਦੀ ਆਉਣ ਡਈ ਆ।
ਤੂੰ ਕਿੱਧਰ ਆ ਗਈ ਆ ਹੁਣ?
ਬੋਲਦੇ ਨਹੀਂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ, ਦੱਸ ਹੁਣ।
ਮੈਂ ਆਖਿਆ ਵੀ ਹੁਣ ਤੁਹਾਡੇ ਕੋਲ ਗੰਨੇ ਗੁੰਨੇ ਦੇ ਪੈਸੇ ਵੀ ਆ ਗਏ ਆ ਤੇ ਸਾਨੂੰ ਸ਼ਹਿਰ ਗਿਆ ਨੂੰ ਵੀ ਕਿੰਨਾ ਚਿਰ ਹੋ ਗਿਆ ਵਾ।
ਆਹੋ।
ਤੇ ਚੱਲੀਏ ਸ਼ਹਿਰ, ਨਾਲੇ ਮੇਰੇ ਸੂਟ ਬੜੇ ਪੁਰਾਣੇ ਹੋ ਗਏ ਆ, ਤੇ ਸੂਟ ਲੈ ਆਵਾਂਗੇ ਇੱਕ ਦੋ, ਨਾਲੇ ਕੁਛ ਖਾ ਪੀ ਕੇ ਆਵਾਂਗੇ।
ਯਾਰ ਜਨਾਨੀਆਂ ਇੱਕ ਨਾ ਸੂਟਾਂ ਤੋਂ ਨਹੀਂ ਰੱਜਦੀਆਂ। ਚੱਲ ਠੀਕ ਆ, ਗੰਨੇ ਦੇ ਪੈਸੇ ਤੇ ਮੈਂ ਭਾਪੇ ਨੂੰ ਦੇ ਦਿੱਤੇ ਸੀ ਸਾਰੇ, ਪਰ ਵਿੱਚੋਂ ਮੈਂ ਥੋੜੇ ਜਿਹੇ ਬਚਾ ਲਏ ਸੀ।
ਅੱਛਾ। ਅੱਛਾ,
ਮੈਨੂੰ ਪਤਾ ਸਾਡੇ ਵੀ ਖਰਚੇ, ਇਹਨਾਂ ਕੋਲ ਫਿਰ ਮੰਗਦੇ ਰਹੀਏ, ਦਿੰਦੇ ਹੈ ਨਹੀਂ ਆ।
ਚੰਗਾ ਕੀਤਾ।
ਤੇ ਮੈਂ ਤੈਨੂੰ ਲੈ ਜਾਣਾ ਸ਼ਹਿਰ, ਚੱਲ ਤੇਰਾ ਵੀ ਚਿੱਤ ਥੋੜਾ ਜਿਹਾ ਲੱਗ ਜਾਊਗਾ, ਨਾਲੇ ਤੂੰ ਹੀ ਕੋ ਖਾ ਪੀ ਆਏਂਗੀ, ਲੈ ਲਈ ਫਿਰ ਜਿਹੜੇ ਸੂਟ ਲੈਣੇ ਆ, ਠੀਕ ਆ?
ਹੂੰ। ਤੇ ਬੀਬੀ ਨੂੰ ਕੀ ਕਵਾਂਗੇ?
ਉਹ ਬੀਬੀ ਨੂੰ ਵੀ ਛੱਡਿਆ ਕਰ, ਬੀਬੀ ਨੂੰ ਮੈਂ ਆਪੇ ਪਟਾ ਲੈਣਾ ਵਾ।
ਅੱਛਾ।
ਬੀਬੀ ਨੂੰ ਮੈਂ ਬਹਾਨਾ ਬੁਨਾ ਮਾਰ ਲੈਣਾ ਕੋਈ ਵੀ ਗੁਰਦੁਆਰੇ ਮੱਥਾ ਟੇਕਣ ਚੱਲੇ ਆ, ਠੀਕ ਆ?
ਅੱਛਾ। ਹਾਂ।
ਤੂੰ ਟੈਨਸ਼ਨ ਨਾ ਲੈ, ਤੂੰ ਖੁਸ਼ ਰਹਿ। ਉਹ ਤੂੰ ਖੁਸ਼ ਆ ਤੇ ਮੈਂ ਖੁਸ਼ ਆ, ਮੈਂ ਮਨਾ ਲੂੰਗਾ ਬੀਬੀ ਨੂੰ, ਠੀਕ ਆ?
ਚੱਲ, ਚਲੋ ਫਿਰ ਚੱਲਦੀ ਆ।
ਬੱਦਲ ਜਿਹਾ ਹੋਣ ਡਿਆ ਵਾ ਤੇ ਠੰਡ ਠੰਡ ਲੱਗਦੀ ਆ।
ਬੀਬੀ ਇੱਥੇ ਬੈਠੀ ਆ?
ਆਹੋ, ਉੱਥੇ ਬੈਠੀ ਹਾਂ ਤੇ ਬੱਦਲ ਜਿਹਾ ਹੋਇਆ ਵਾ, ਠੰਡ ਠੰਡ ਜੀ ਲੱਗਣ ਡਈ ਤੇ ਮੈਂ ਕਿਹਾ ਚੱਲ ਧੁੱਪੇ ਬੈਠੀ, ਘੜੀ ਧੁੱਪ ਸੇਕਨੀ ਆ।
ਬੀਬੀ ਪਾਪਾ ਕਿੱਥੇ ਗਿਆ ਵਾ?
ਪਤਾ ਨੀ ਪੁੱਤ ਕਿੱਥੇ ਆ, ਇੱਥੇ ਕਿਤੇ ਪਿੰਡ 'ਚ ਗਏ ਹੋਣੇ ਆ ਕਿਸੇ ਵੱਲ ਕੇ।
ਬੀਬੀ ਮੈਨੂੰ ਨਾ ਇੱਕ ਨਾ ਧਿਆਨ 'ਚ ਗੱਲ ਆਉਂਦੀ ਆ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਆਪਣਾ ਨਿੱਕਾ ਨਹੀਂ ਜਦੋਂ ਬਿਮਾਰ ਹੋ ਗਿਆ ਸੀ, ਤੇ ਉਦੋਂ ਮੈਂ ਨਾ ਸੁੱਕਣਾ ਸੁੱਕੀ ਕਿ ਮਹਾਰਾਜ ਠੀਕ ਕਰ ਦੇ ਵੱਡੇ ਗੁਰਦੁਆਰੇ ਸ਼ਹਿਰ ਵਾਲੇ 'ਚ, ਤੇ ਉੱਥੇ ਪ੍ਰਸ਼ਾਦ ਕਰਾ ਕੇ ਆਵਾਂਗੇ।
ਆਹੋ। ਹਾਂ। ਅੱਛਾ।
ਤੇ ਹੁਣ ਮੈਂ ਕਹਿਣ ਡਿਆ ਵਾਂ ਵੀ ਰਾਣੋ ਵੀ ਕਹਿਣ ਡਈ ਕੱਲ ਪਰਸੋਂ ਦੀ, ਤੇ ਜੇ ਤੂੰ ਕਵੇਂ ਤੇ ਅਸੀਂ ਉੱਥੇ ਮੱਥਾ ਟੇਕ ਆਈਏ ਤੇ ਨਾਲੇ ਪ੍ਰਸ਼ਾਦ ਚੜਾ ਆਈਏ।
ਹੂੰ। ਤੇ ਪੁੱਤ ਇਹ ਤੇ ਬੜੀ ਸੋਹਣੀ ਗੱਲ ਵਾ, ਨਾਲੇ ਤੁਸੀਂ ਸੁੱਖ ਸੁੱਖੀ ਆ ਤੇ ਨਾਲੇ ਗੁਰੂ ਘਰ ਤੇ ਵੈਸੇ ਵੀ ਜਾਣਾ ਚਾਹੀਦਾ ਵਾ।
ਤੇ ਅਸੀਂ ਫਿਰ ਹੋਈਏ ਅੱਜ।
ਹੋ ਆਓ, ਕੋਈ ਗੱਲ ਨੀ।
ਅੱਜ ਹੁਣ ਪਾਣੀ ਪੂਣੀ ਸਾਰਾ ਕੁਝ ਕੰਮ ਤੇ ਹੋ ਹੀ ਗਿਆ ਵਾ, ਲਾਤਾ ਵਾ।
ਹਾਂ।
ਤੇ ਕਾਕਾ ਆਊਗਾ ਤੇ ਫਿਰ ਤੂੰ ਵੇਖ ਲਈ ਸਕੂਲੋਂ,
ਕੋਈ ਗੱਲ ਨੀ, ਆਊਗਾ ਤੇ ਮੈਂ ਸਾਂਭ ਲੂੰਗੀ ਉਹਨੂੰ।
ਹਨਾ? ਤੂੰ ਹੀ ਦੇਖ, ਮੈਂ ਕਵਾਂ ਫਿਰ ਰਾਣੋ ਨੂੰ ਤਿਆਰ ਹੋ, ਮੱਥਾ ਟੇਕ ਆਉਂਦੇ ਆ ਨਾ, ਮਹਾਰਾਜ ਦਾ ਸ਼ੁਕਰਾਨਾ ਕਰ ਆਉਂਦੇ ਆ, ਪੁੱਤ ਠੀਕ ਹੋ ਗਿਆ ਸੀ ਉਦੋਂ ਕਹਿਣ ਹਨਾ।
ਹਾਂ, ਕੋਈ ਨੀ, ਹੋ ਆਓ ਤੁਸੀਂ। ਹੋ ਜਾਓ, ਹੋ ਜਾਓ, ਕੋਈ ਨੀ, ਜਾਓ। ਹਾਂ, ਜਾਓ। ਹਾਂ, ਨਹੀਂ ਨਹੀਂ, ਜਾਣਾ ਹੀ ਚਾਹੀਦਾ ਵਾ ਤੇ ਜਾਓ, ਟਾਈਮ ਨਾਲ ਜਾਓਗੇ ਤੇ ਮੁੜ ਕੇ ਟਾਈਮ ਨਾਲ ਮੁੜਨ ਵਾਲੇ ਵੀ ਬਣੋਗੇ।
ਚੱਲ ਠੀਕ ਆ ਫਿਰ, ਮੈਂ ਉਹਨੂੰ ਕਹਿਣਾ ਵੀ ਤਿਆਰ ਹੋ ਜਾ ਤੇ ਅਸੀਂ ਮੱਥਾ ਟੇਕ ਹੀ ਆਉਂਦੇ ਆ।
ਹਾਂ,
ਹੈਂ,
ਟੇਕ ਆਓ, ਟੇਕ ਆਓ, ਕੋਈ ਨੀ, ਮੁੰਡੇ ਦੀ ਨਾ ਤੁਸੀਂ ਚਿੰਤਾ ਕਰੋ, ਮੈਂ ਸਾਂਭ ਲੂੰਗੀ ਉਹਨੂੰ।
ਚੱਲ ਠੀਕ ਆ ਫਿਰ।
ਹਾਂ।
ਰਾਣੋ
ਹਾਂਜੀ, ਆ ਜਾਓ।
ਇੱਥੇ ਬੈਠੀ ਆ?
ਬਹਿ ਜਾਓ।
ਲੈ ਮੇਰੀ ਗੱਲ ਸੁਣ, ਬਹਿਣ ਬੂਹਣ ਵਾਲੀ ਗੱਲ ਨਹੀਂ ਓ, ਤੇ ਤੂੰ ਉੱਠ ਤਿਆਰ ਹੋ।
ਹਾਂ। ਅੱਛਾ, ਬੀਬੀ ਮੰਨ ਗਈ?
ਲੈ ਮੰਨ ਗਈ, ਤੈਨੂੰ ਮੈਂ ਪਹਿਲਾਂ ਨਹੀਂ ਕਿਹਾ ਮੈਂ ਪਟਾ ਲੈਣਾ ਵਾ।
ਅੱਛਾ।
ਮੈਂ ਬੀਬੀ ਨੂੰ ਕਿਹਾ ਵੀ ਅਸੀਂ ਸੁੱਖਣਾ ਸੁੱਖੀ ਛੋਟੇ ਵੱਲੋਂ, ਤੇ ਅਸੀਂ ਵੱਡੇ ਗੁਰਦੁਆਰੇ ਮੱਥਾ ਟੇਕਣ ਜਾਣਾ ਵਾ, ਤੇ ਚੱਲ ਨਾਲੇ ਸਬੱਬ ਨਾਲ ਮੱਥਾ ਵੀ ਟੇਕ ਆਵਾਂਗੇ, ਤੇ ਚੱਲ ਲੈ ਲਈ ਜਿਹੜੇ ਸੂਟ ਸਾਟ ਲੈਣੇ ਆ ਨਾਲੇ ਤੈਨੂੰ।
ਅੱਛਾ। ਅੱਛਾ। ਹੂੰ। ਤੇ ਕੀ ਕਹਿੰਦੀ?
ਉਹ ਕਹਿੰਦੀ ਜਾਓ ਤਿਆਰ ਹੋ ਜਾਓ।
ਤੁਸੀਂ ਸੂਟਾਂ ਵੱਲੋਂ ਕਿਹਾ?
ਉਹਨੂੰ ਸੂਟਾਂ ਵਾਲਾ ਕਹਿਣਾ ਤੇ ਦਿਮਾਗ ਖਰਾਬ ਆ, ਮੈਂ ਤਾਂ ਗੁਰਦੁਆਰੇ ਗਿਆ, ਸੂਟ ਤੈਨੂੰ ਮੈਂ ਲੈ ਦਾਂਗਾ।
ਅੱਛਾ, ਚੱਲ ਠੀਕ ਆ। ਨੀ ਮੇਰਾ ਸਰਦਾਰ ਕਿੰਨਾ ਚੰਗਾ ਧਰਮ ਨਾਲ।
ਹੈ ਹੁਣ ਵੇਖ ਲੈ, ਸੂਟਾਂ ਦੇ ਨਾਂ ਦੇ ਤੇ ਐਉਂ ਖਿੜ ਜਾਂਦੀ ਨਾ ਜਨਾਨੀਆਂ।
ਹਾਏ,
ਮੇਰਾ ਸਰਦਾਰ, ਕੋਈ ਗੱਲ ਨਹੀਂ, ਤੂੰ ਤਿਆਰ ਹੋ ਜਾ।
ਮੈਂ ਤੇ ਅੱਗੇ ਵੀ ਖਿੜੀ ਰਹਿੰਦੀ ਆ, ਤੁਸੀਂ ਮੇਰੇ ਵੱਲ ਕਦੀ ਵੇਖੋ ਤੇ ਤਾਂ ਨਾ।
ਉਹ ਮੈਂ ਕਿਹਾ ਮੇਰੀ ਸੋਹਣੀ, ਮੈਂ ਤਾਂ ਵੇਖਾਂ, ਮੇਰਾ ਚਿੱਤ ਤੇ ਬੜਾ ਕਰਦਾ, ਪਰ ਮੈਂ ਕੀ ਕਰਾਂ, ਮੈਂ ਤਾਂ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ ਉੱਥੇ, ਤੈਨੂੰ ਪਤਾ ਕੰਮ ਹੀ ਨਹੀਂ ਮੁੱਕਦੇ। ਸੋਹਣੀ ਤੇ ਤੂੰ ਬੜੀ ਲੱਗਦੀ ਆ। ਚੱਲ ਅੱਜ ਮੈਂ ਤੈਨੂੰ ਸੂਟ ਸਾਟ ਲੈ ਦਿੰਦਾ।
ਛੱਡੋ ਹੁਣ, ਤਿਆਰ ਹੋਵਾਂ ਫਿਰ ਮੈਂ, ਫਿਰ ਕੁਛ ਖਾ ਕੇ ਆਵਾਂਗੇ, ਟਿੱਕੀ ਕੋਈ ਸਮੋਸਾ।
ਹਾਂ, ਉਹ ਮੈਂ ਕਹਿੰਦਾ ਅੱਜ ਤੂੰ ਜੋ ਕਹੇਗੀ ਉਹੀ ਸਰਦਾਰ ਦੀ ਤੇਰੀ ਬੱਲੇ ਬੱਲੇ ਕਰਾ ਲੈਣੀ ਆ ਮੈਂ ਕਿ।
ਚੱਲ ਮੈਂ ਤਿਆਰ ਹੁੰਨੀ ਆ ਫਿਰ ਛੇਤੀ ਨਾ, ਤੇ ਉਹ ਨਿਆਣਾ ਆਊ ਤੇ ਫੇਰ।
ਹਾਂ, ਬੀਬੀ ਨਾਲ ਗੱਲ ਕਰ ਲਈ ਆ, ਉਹ ਕਹਿੰਦੀ ਮੈਂ ਆਪੇ ਹੀ ਆਊਗਾ, ਮੁੰਡੇ ਨੂੰ ਸਾਂਭ ਲੂੰਗੀ, ਮੈਂ ਆਪਣੇ ਆਪ ਰੋਟੀ ਪਾਣੀ ਖਵਾ ਦੂੰਗੀ, ਤੁਸੀਂ ਮੱਥਾ ਟੇਕ ਆਓ।
ਹਾਂ ਚੱਲ ਠੀਕ,
ਨਾਲੇ ਮੱਥਾ ਵੀ ਟੇਕ ਆਵਾਂਗੇ, ਨਾਲੇ ਤੈਨੂੰ ਅੱਜ ਨਜ਼ਾਰੇ ਨਾਲ ਨਾ ਘੁਮਾ ਫਿਰਾ ਕੇ ਨਾ ਤੈਨੂੰ ਦੱਸੂਗਾ ਸ਼ਹਿਰ ਦੇ ਨਜ਼ਾਰੇ ਕਿੱਦਾਂ।
ਚੱਲ ਠੀਕ,
ਚੱਲ ਮੇਰੀ ਸਰਦਾਰਨੀ।
ਚੱਲ ਮੈਂ ਤਿਆਰ ਹੋ ਜਾ ਫਿਰ।
ਆ ਚੱਲ।
ਠੀਕ ਆ।
ਲੈ ਵੀ ਜਟਾ ਤੇਰਾ ਅੱਜ ਬਣਿਆ ਟੌਰ। ਸਾਨੂੰ ਤੇ ਕਦੇ ਕਦੀ ਕਦੀ ਮੌਕਾ ਮਿਲਦਾ ਇਹੋ ਜਿਹਾ ਟੌਰ ਟਾਰ ਮਾਰਨ ਦਾ। ਮਿੱਟੀ ਨਾਲ ਮਿੱਟੀ, ਪੈਲੀ ਗੋਹੇ ਨਾਲ ਗੋਹੇ ਹੋਏ ਰਹੀਦਾ, ਮਾਂ ਸਾਰੀ ਉਮਰ ਮਿੱਟੀ 'ਚ ਹੀ ਲੰਘ ਜਾਣੀ। ਚੱਲ ਅੱਜ ਦਾ ਦਿਨ ਤੇ ਮਿਲਿਆ ਐਸ਼ ਕਰਨ ਨੂੰ। ਦੇਖ ਕਿੰਨਾ ਟੌਰ ਬਣਿਆ ਈ। ਵੇਖਾਂ ਭਲਾ ਇਹਨੂੰ, ਇਹ ਵੀ ਹੋਈ ਤਿਆਰ ਕਿ ਨਹੀਂ? ਉਹ ਰਾਣੋ ਹੋ ਗਈ ਤਿਆਰ?
ਹਾਂਜੀ ਹਾਂਜੀ, ਹੋ ਗਈ ਆ, ਬਸ 2 ਮਿੰਟ।
ਵਾਹ, ਅੱਜ ਤੇ ਬੜੇ ਵੱਟ ਕੱਢਣ ਡਈ ਆ।
ਅੱਛਾ, ਅੱਜ ਹੀ ਵੇਖਿਆ, ਪਹਿਲਾਂ ਨਹੀਂ ਵੇਖਿਆ ਤੁਸੀਂ ਮੈਨੂੰ?
ਉਹ ਕਦੀ ਕਦੀ ਮੌਕਾ ਲੱਗਦਾ ਵਾ, ਤੈਨੂੰ ਪਤਾ।
ਅੱਛਾ
ਕੱਲ੍ਹ ਆ ਟੌਰ ਜਿਹੜਾ ਅੱਜ ਕੱਢਣਾ, ਫਿਰ ਕਦੇ ਛੇ ਛਮਾਈ ਗੱਲ ਬਣਨੀ ਆ।
ਠੀਕ ਆ,
ਇਹ ਲੱਗੀ ਯਾਰ। ਰਾਣੋ, ਰਾਣੋ
ਆ ਗਈ ਆ ਗਈ। ਤੁਸੀਂ ਕਿਚਨ 'ਚ ਕੀ ਕਰਨ ਡਏ ਜੋ?
ਯਾਰ, ਮੈਨੂੰ ਤੇਲ ਲੱਗੀ, ਮੈਂ ਪਾਣੀ ਪੀ। ਹੋ ਗਈ ਤਿਆਰ?
ਹਾਂਜੀ ਚਲੋ,
ਹਾਏ ਹਾਏ, ਆ ਜਾ, ਬੜੀ ਸੋਹਣੀ ਲੱਗੀ।
ਸ਼ਰਮ ਕਰੋ ਹੁਣ, ਮੰਮੀ ਨੇ ਆ ਜਾਣਾ ਉੱਪਰ ਹੀ।
ਉਹ ਕੋਈ ਨਹੀਂ ਹੁੰਦਾ, ਮੈਂ ਕੱਢ ਕੇ ਲਿਆ।
ਉਹ ਚਲੋ ਚਲੋ ਚੱਲੀਏ,
ਮੈਨੂੰ ਤੇ ਵਿਆਹ ਵਾਲੇ ਦਿਨ ਯਾਦ ਆ ਗਏ ਆ ਆਪਣੇ ਵਿਆਹ। ਬੜੀ ਸੋਹਣੀ ਬੜੀ ਲੱਗਣ ਦੀ।
ਚਲੋ ਚੱਲੀਏ, ਲੇਟ ਹੋ ਜਾਣਾ ਫਿਰ ਅਸੀਂ।
ਆਹ ਉਹਦਾ ਕਹਿੰਦੀ ਮੇਰੇ ਵੱਲ ਵਹਿੰਦਾ ਨਹੀਂ, ਵਹਿੰਦਾ ਨਹੀਂ, ਜਦੋਂ ਮੈਂ ਕਹਿੰਦਾ ਤੇ ਫਿਰ ਆਪ ਭੱਜਦੀ ਹੈ।
ਤੇ ਤੁਸੀਂ ਵੇਂਦੇ ਬੇਟਾਈਮ ਜੇ, ਜਦੋਂ ਮੈਂ ਬੈਠੀ ਰਹਿੰਦੀ ਸਾਰਾ ਦਿਨ, ਉਦੋਂ ਤੇ ਕਦੀ ਮੇਰੇ ਵੱਲ ਵੇਖਿਆ।
ਹਾਏ ਹਾਏ, ਚੱਲ ਫਿਰ ਸੋਹਣੀ, ਚੱਲ ਅੱਜ ਤੈਨੂੰ ਸ਼ਾਪਿੰਗ ਕਰਾ ਕੇ ਲਿਆਵਾਂ।
ਚਲੋ ਗਾ, ਚਲੋ ਚਲੋ
ਚੱਲ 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 ਆ ਹੁਣ।
ਚਲੋ ਚਲੋ।
ਹਾਂ ਬੀਬੀ, ਅਸੀਂ ਫਿਰ ਹੋਈਏ ਮੱਥਾ ਟੇਕ ਆਈਏ।
ਹਾਂ, ਹੋ ਗਏ ਤਿਆਰ?
ਤੇ ਪਾਪਾ ਆਇਆ ਨਹੀਂ ਅਜੇ?
ਠੀਕ ਆ। ਨਾ, ਅਜੇ ਤੇ ਆਏ ਨਹੀਂਗੇ।
ਤੇ ਇੰਜ ਕਰ ਹਾਂ, ਉਹ ਚਾਬੀ ਦੇ ਸਕੂਟਰੀ ਦੇ ਅੰਦਰ ਪਈ ਹੋਣੀ ਹੈ, ਤੇ ਅਸੀਂ ਮੱਥਾ ਟੇਕ ਆਈਏ।
ਤੇ ਸਕੂਟਰੀ ਕਦੋਂ ਅੰਦਰ ਵਾ? ਉਹ ਤੇ ਸ਼ਿੰਦਾ ਲੈ ਗਿਆ, ਸ਼ਹਿਰ ਨੂੰ ਚਲ ਗਿਆ ਵਾ।
ਹਾਂ, ਜਦੋਂ ਵੇਖੋ ਛਿੰਦਾ ਲੈ ਗਿਆ, ਛਿੰਦਾ ਲੈ ਗਿਆ। ਲੈ
ਨਾ ਦੱਸ, ਮੈਂ ਕਿੰਨੇ ਚਾਅ 'ਚ ਸੀ ਕਿ ਪਹਿਲੀ ਵਾਰ ਤੇ ਸਕੂਟਰੀ ਤੇ ਬਹਿਣਾ ਸੀ ਕਿ ਸਕੂਟਰੀ ਤੇ ਜਾਵਾਂਗੇ, ਸ਼ਹਿਰ।
ਅਸੀਂ ਹੁਣ ਕਾਹਤੇ ਜਾਈਏ ਦੱਸ ਹੁਣ ਫਿਰ?
ਬਥੇਰੇ ਉੱਥੋਂ ਬਾਹਰ ਆਟੋ ਲੱਗੇ ਹੁੰਦੇ ਆ, ਆਟੋ ਤੇ ਬਹਿ ਕੇ ਤੇ ਚੱਲ ਜਾਓ। ਹੋਰ ਇਹਨੂੰ ਵੱਡੀ ਨੂੰ ਸਰਦਾਰਨੀ ਨੂੰ ਖੜਨਾ ਜਹਾਜ਼ ਤੇ ਬਾਹਲ ਕੇ ਲੈ ਜਾ ਇਹਨੂੰ।
ਉਹ ਚੱਲ ਕੋਈ ਗੱਲ ਨਹੀਂ, ਫਿਰ ਮੈਂ ਉੱਥੋਂ ਆਟੋ ਲੈ ਲੈਣਾ ਹੈ।
ਆਹੋ, ਆਟੋ ਲੈ ਲੈ।
ਚੱਲ ਮੁੰਡੇ ਦਾ ਵੇਖ ਲਈ, ਆਊਗਾ ਤੇ ਫਿਰ ਹੁਣ। ਤੇ ਭਾਪੇ ਨੂੰ ਕਹਿ ਦੀ ਮੈਂ ਕੰਮ ਸਾਰੇ ਕਰਤੇ ਆ, ਪਾਣੀ ਪੂਣੀ ਲਾਤਾ ਵਾ, ਸਾਰਾ ਕੁਝ ਹੋ ਗਿਆ, ਤੇ ਆਉਨੇ ਫਿਰ ਅਸੀਂ ਆ ਸ਼ਾਮਾਂ ਨੂੰ।
ਕੋਈ ਨੀ, ਮੈਂ ਮੁੰਡੇ ਨੂੰ ਵੇਖ ਲੂੰਗੀ। ਠੀਕ ਆ। ਠੀਕ ਆ। ਠੀਕ ਆ, ਚਲੋ ਆ ਜਾਓ ਟਾਈਮ ਨਾਲ।
ਚੱਲ ਆ ਤੂੰ ਐਵੇਂ ਹੁਣ ਬੁਰਬੁਰ ਮੂੰਹ ਉਹਨਾਂ ਨੇ ਸਿੱਧਾ ਕਰ ਲਾ ਯਾਰ।
ਵੇਖ ਲੋ, ਛਿੰਦਾ ਤੇ ਉਹੋ ਹੀ ਆ ਨਾ ਫਿਰ ਮਾਂ ਦਾ, ਸਾਰੀ ਕਮਾਈ ਤੁਸੀਂ ਕਰਦੇ ਆ ਤੇ ਤੁਹਾਡਾ ਇੰਨਾ ਵੀ ਹੱਕ ਨਹੀਂ ਆ ਕਿ ਅਸੀਂ ਮੋਪੜ ਹੀ ਕਿਤੇ ਲੈ ਜਾ ਸਕੀਏ। ਕੀ ਫਾਇਦਾ ਫਿਰ ਇੰਨੀ ਕਮਾਈ ਕਰਨ ਦਾ ਸਾਡਾ?
ਉਹ ਯਾਰ ਹੁਣ ਕੀ ਕਵਾਂ, ਘਰ 'ਚ ਲੜਾਈ ਪਾਉਣੀ ਆ, ਦੱਸ ਮੈਨੂੰ।
ਲੜਾਈ ਤੁਸੀਂ ਬਚਦੇ ਰਿਹਾ ਕਰੋ, ਮਿੱਟੀ ਨਾ ਮਿੱਟੀ ਹੋਏ ਰਹੇ ਦੇ ਆ ਤੇ।
ਉਹ ਛੱਡਿਆ ਕਰ ਹੁਣ ਐਵੇਂ। ਤੂੰ ਮੂਡ ਨਾ ਖਰਾਬ ਕਰ। ਆਟੋ ਚੱਲ ਗਏ ਅਸੀਂ ਉੱਥੇ, ਇਹਨਾਂ ਨੂੰ ਕਿਹੜਾ ਦੱਸਣਾ ਨਹੀਂ ਯਾਰ।
ਹੁਣ ਅਸੀਂ ਆਟੋ ਤੇ ਬਹਿ ਕੇ ਜਾਵਾਂਗੇ ਫਿਰ।
ਉਹ ਤਾਂ ਕੀ ਸਾਰੀ ਦੁਨੀਆ ਜਾਂਦੀ ਹੈ ਸਕੂਟਰੀ ਤੇ ਵੀ, ਕੀ ਉਹਦੇ ਵਿੱਚ ਵਾ। ਮੂੰਹ ਹੁਣ ਸਿੱਧਾ ਕਰ ਲੈ, ਖੁਸ਼ੀ ਖੁਸ਼ੀ ਚੱਲਦੇ ਆ, ਐਵੇਂ ਨਾ ਨਜ਼ਾਰੇ ਤੂੰ ਕਰੀ ਜਾ ਹੁਣ।
ਚਲੋ ਚੱਲ ਠੀਕ ਆ ਫਿਰ।
ਉਹ ਬੀਬੀ ਦਾ ਸੁਭਾਅ ਉਹ ਤੈਨੂੰ ਪਤਾ, ਉਹਨੂੰ ਜ਼ਿਆਦਾ ਕਰਦੀ ਹੈ ਛੋਟੇ ਨਾਲ। ਨਹੀਂ ਸਕੂਟਰੀ ਤੇ ਤੇ ਕੋਈ ਗੱਲ ਨਹੀਂ, ਠੀਕ ਹੈ ਨਾ?
ਚਲੋ ਠੀਕ ਆ।
ਇੱਥੋਂ ਮਿਲ ਜਾਣਾ, ਨਾਲੇ ਅਗਲੇ ਮੋੜ ਤੋਂ ਤੇ ਉੱਥੇ ਲੱਗੇ ਹੁੰਦੇ ਆਟੋ, ਉਹ 'ਚ ਅਸੀਂ ਚੱਲ ਜਾਣਾ ਵਾ।
ਚਲੋ ਠੀਕ ਆ ਫਿਰ।
ਠੀਕ ਆ। ਕੀ ਖਾਏਂਗੀ ਫਿਰ ਅੱਜ?
ਕੁਛ ਨਾ ਕੁਛ ਤੇ ਪੱਕਾ ਖਾ ਕੇ ਆਵਾਂ।
ਅੱਛਾ, ਅੱਜ ਤੈਨੂੰ ਮੈਂ ਲਿਆਉਣਾ ਖਵਾ ਕੇ। ਹੈਂ, ਠੀਕ ਹੈ, ਆ ਜਾ ਫਿਰ।
ਚਲੋ। ਹੁਣ ਤਾਂ ਮੈਂ ਸਾਰਾ ਕੁਛ ਲੈ ਕੇ ਜਾਣਾ, ਨਾਲੇ ਮੈਂ ਖਾ ਪੀ ਕੇ ਵੀ ਜਾਣਾ ਵਾ।
ਹੁਣ ਤੂੰ ਤਸੱਲੀ ਕਰਨੀ, ਮਹਾਂ ਬੀਬੀ ਨੂੰ ਬਹਾਨਾ ਮਾਰ ਕੇ ਆਏ ਆ, ਮੁੜ ਕੇ ਮੁੜ ਕੇ ਕੜੀ ਕੜੀ ਨਹੀਂ ਨਿਕਲ ਦੇਣਾ ਉਹਨੇ।
ਕਿੰਨੇ ਚਿਰ ਬਾਅਦ ਮੈਂ ਸ਼ਹਿਰ ਆਈ ਹਾਂ, ਸ਼ਹਿਰ ਹੀ ਨਹੀਂ ਲੈ ਕੇ ਆਉਂਦੇ ਤੁਸੀਂ ਤੇ।
ਉਹ ਯਾਰ ਘਰ ਹੀ ਮਿੱਟੀ ਨਾਲ ਮਿੱਟੀ ਹੋਏ ਰਹੀਦਾ, ਘਰ ਪੈਲੀ ਬੰਨੇ ਦਾ ਕੰਮ ਹੀ ਨਹੀਂ ਮੁੱਕਦਾ। ਅੱਜ ਤੇ ਮੈਨੂੰ ਵੀ ਕਿਤੇ ਮੌਕਾ ਲੱਗਾ ਸ਼ਹਿਰ 'ਚ, ਅੱਜ ਤੈਨੂੰ ਮੈਂ ਖਵਾ ਪਿਆ ਕੇ ਲਿਆਉਣਾ, ਵੱਡੇ ਵੱਡੇ ਹੋਟਲ 'ਚ ਖੜੂੰਗਾ।
ਹਾਂ ਠੀਕ ਆ।
ਲੈ ਲਈ ਹੁਣ ਜਿਹੜੇ ਸੂਟ ਸਾਟ ਵੀ ਲੈਣੇ ਆ ਤੂੰ। ਸਾਡੇ ਸ਼ਹਿਰ 'ਚ ਬੜੀ ਵੱਡੀ ਨਹਿਰ ਆ, ਇਹਦੀ ਬੜਾ ਨਾਂ ਹੀ ਆ ਪੂਰੇ ਪੰਜਾਬ 'ਚ।
ਅੱਛਾ।
ਆ ਵੀ ਹੁਣ ਮੂੰਗਫਲੀ ਵੀ ਆ ਗਈ ਹੈ ਲੋਹੜੀਆਂ ਕਰਕੇ, ਸਾਰਾ ਕੁਝ ਵੇਖ।
ਆਹੋ।
ਇੱਥੇ ਨਾ ਰਸ਼ ਬੜਾ ਰਹਿੰਦਾ ਇੱਕ ਤੇ
ਰਸ਼ ਬੜਾ, ਹਾਂ ਬਹੁਤ ਰਸ਼ ਆ।
ਇੱਥੇ ਜਾਮ ਜਿਹਾ ਜ਼ਿਆਦਾ ਲੱਗਦਾ। ਆਦੇ ਨਹਿਰ 'ਚ ਵੇਖ ਕਿੰਨਾ ਪਾਣੀ ਆ, ਵੇ ਨਹਾਉਣਾ ਹੀ ਆ।
ਆਹੋ। ਬੜਾ ਪਾਣੀ ਆਉਣ ਡਿਆ ਵਾ। ਨਾ ਨਹਾਉਣਾ ਮੈਂ ਮਰਨਾ ਠੰਡ ਚ।
ਲੈ, ਅਸੀਂ ਨਿੱਕੇ ਨਿੱਕੇ ਹੁੰਦੇ ਇੱਦਾਂ ਆਉਂਦੇ ਹੁੰਦੇ ਪਿੰਡੋਂ, ਇੱਥੇ ਨਹਾ ਕੇ ਜਾਂਦੇ ਰਹੇ ਆ।
ਅੱਛਾ, ਨਹਿਰ ਚ।
ਆਹੋ, ਇੱਥੇ ਸਮੋਸੇ ਦੀ ਦੁਕਾਨ, ਇੱਥੋਂ ਸਮੋਸੇ ਖਾਣੇ, ਬੜੀ ਰੌਣਕ ਮੇਲਾ ਹੁੰਦਾ ਸੀ ਉਹ।
ਅੱਛਾ।
ਹੁਣ ਡੈਮ ਬਣਨਾ ਹੀ ਓ, ਬਿਜਲੀ ਇੱਥੇ ਬਣਿਆ ਕਰਨੀ ਆ।
ਅੱਛਾ। ਅੱਛਾ ਅੱਛਾ।
ਤੈਨੂੰ ਪਤਾ ਇੱਥੋਂ ਬਿਜਲੀ ਬਣਦੀ ਆ? ਤੈਨੂੰ ਕਿੱਥੋਂ ਪਤਾ ਨਾ, ਤੂੰ ਤੇ ਪੇਂਡੂ ਦੀ ਪੇਂਡੂ ਹੀ ਰਹਿਣਾ।
ਅੱਛਾ।
ਹੋਰ ਵੇ।
ਵਾਹਵਾ ਰੌਣਕ ਆ।
ਮੈਂ ਕਿਹਾ ਜੀ।
ਹਾਂਜੀ।
ਵੇਖ ਲਓ, ਗੁਰਦੁਆਰਾ ਸਾਹਿਬ ਆ ਕੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਆ।
ਉਹ ਤੇ ਹੈ ਹੀ ਆ। ਚਲੋ ਸਬੱਬ ਨਾਲ ਨਾ, ਵਾਹਵਾ ਚਿਰ ਹੋ ਗਿਆ ਵੱਡੇ ਗੁਰਦੁਆਰੇ ਆ, ਚੱਲ ਮੱਥਾ ਟੇਕ ਜਾਂਦੇ ਗੁਰੂ ਅਰਜਨ ਦੇਵ ਮਹਾਰਾਜ ਦਾ ਨਾ।
ਆਹੋ। ਹੋਰ ਕੀ ਆ।
ਆਸ਼ੀਰਵਾਦ ਲੈ ਲੈਂਦੇ।
ਮਹਾਰਾਜ ਸਰਬੱਤ ਤੰਦਰੁਸਤੀ ਬਖਸ਼ੇ। ਰੁਕ ਜਾ, ਰੁਕ ਜਾ, ਐਸੇ ਦੁਕਾਨ ਤੋਂ ਲੈ ਲੈਨੇ ਆ।
ਆ ਜਾ, ਚਲਾ ਦੇਖ ਲੈ ਹੁਣ ਜਿਹੜਾ ਜਿਹੜਾ ਲੈਣਾ ਸੀ ਸੂਟ।
ਚਲੋ, ਚਲੋ।
ਬਹਿ ਜਾ, ਬਹਿ ਕੇ ਵੇਖ ਲੈ।
ਵਧੀਆ ਵਧੀਆ ਦਿਖਾਇਓ।
ਇੱਕ ਤੇ ਮੈਂ ਆਣਾ ਤਾਂ ਹੀ ਨਹੀਂ ਹੁੰਦਾ, ਜਨਾਨੀਆਂ ਤੁਹਾਡੇ ਨੱਕ ਥੱਲੇ ਨਹੀਂ ਪੈਂਦਾ ਕੁਝ।
ਆਹ ਵੇਖੋ, ਕਲਰ ਵੀ ਵਧੀਆ ਵਾ।
ਆ ਭਾਰਾ ਨਹੀਂ ਸਗੋਂ ਸਿਆਲ ਆ।
ਨਹੀਂ ਨਹੀਂ।
ਨਾ ਸਿਆਲ ਆ।
ਉਹ ਨਹੀਂ, ਡਾਰਕ ਬੜਾ ਕਲਰ ਆ, ਬੜਾ ਵਧੀਆ ਕਲਰ ਆ।
ਹੁਣ ਬਹੁਤੇ ਮਹਿੰਗਿਆਂ ਨੂੰ ਨਾ ਹੱਥ ਪਾਈਂ।
ਲੈ, ਇੰਨੇ ਚਿਰਾਂ ਬਾਅਦ ਮੈਂ ਹੁਣ ਆਈ ਆ ਤੇ ਮੈਂ ਵਧੀਆ ਵਧੀਆ ਲੈ ਕੇ ਜਾਣੇ, ਸਸਤੇ ਮਹਿੰਗੇ ਦਾ ਮੈਨੂੰ ਮਤਲਬ ਨਹੀਂ ਆ।
ਚੱਲ ਬਾਬਾ ਤੈਨੂੰ ਦਿਖਾ ਦੇ ਯਾਰ, ਜਿਹੜੇ ਜਿਹੜੇ ਇਹਦੀ ਪਸੰਦ ਯਾਰ ਕਰਾ ਦੇ ਜਿਹੜੀ ਇਹ ਕਹਿੰਦੀ।
ਲਓ ਜੀ, ਫੈਂਸੀ ਦਾ ਕਿਆ ਚੀਜ਼ ਹੈ, ਵੀ ਬੜੀ।
ਰਹਿਣ ਦੋ, ਰਹਿਣ ਦੋ, ਤੁਸੀਂ ਜ਼ਿਆਦਾ ਨਹੀਂ ਖਲਾਰਾ ਪਾਓ। ਆਹ ਪਸੰਦ ਆ ਮੈਨੂੰ ਇੱਕ ਤੇ ਆਹ ਵਾਲਾ।
ਦੋ ਲੈ ਲਾ ਹੁਣ, ਇੱਕ ਹੋਰ ਲੈ ਲਾ।
ਹਾਂ, ਇੱਕ ਆਹ ਪਸੰਦ ਬੜਾ ਵਧੀਆ ਹੈ।
ਠੀਕ ਹੈ ਜੀ, ਇੱਕ ਆਹ ਪੈਕ ਕਰ। ਵਧੀਆ ਚੀਜ਼ ਹੈਗੀ, ਫੈਂਸੀ ਸੌਦੇ।
ਇੱਕ ਹੋਰ ਵੇਖ ਲਾ ਹੁਣ, ਇੰਨੇ ਚਿਰਾਂ ਬਾਅਦ ਤੇ ਨਿਕਲੀ।
ਕਰ ਲਓ, ਇੱਕ ਇਹਨਾਂ ਚੋਂ ਪਾ ਲਓ, ਆਹ ਚੀਜ਼ ਪਾ ਲਓ।
ਮੈਂ ਤਾਂ ਕਹਿੰਦਾ ਮੈਨੂੰ ਤੇ ਆਹ ਵਧੀਆ ਲੱਗਾ ਸੀ।
ਨਹੀਂ।
ਇਹ ਨਹੀਂ?
ਹੋਰ ਦੇ ਦੇਣੇ, ਇੱਕ ਆਹ।
ਤੇ ਹੋਰ ਦਿਖਾ ਦੇ ਇੱਕ ਤੇ ਆ ਕਰਦੇ ਆ।
ਇੱਕ ਆਹ ਕਰ ਦਿੰਦੇ ਤੁਹਾਡਾ ਪੈਕ ਕਰਨੇ, ਠੀਕ ਹੈ ਜੀ।
ਮੈਂ ਕਿਹਾ ਹੁਣ ਦੋ ਸੂਟ ਲੈ ਲਾ। ਗਾਂਹ ਛਿੰਦੇ ਦਾ ਵੀ ਕਿਤੇ ਕਰਨਾ ਵਾ। ਜੇ ਉਹਦੀ ਕਿਤੇ ਗੱਲ ਬਣ ਜਾਂਦੀ ਹੈ ਤੇ ਫਿਰ ਲੈ ਲਈਂ ਫਿਰ। ਇਹ ਸਾਡੀ ਇਹ ਪੱਕੀ ਦੁਕਾਨ ਆ, ਬੀਬੀ ਪਾਪਾ ਵੀ ਇੱਥੋਂ ਹੀ ਖੜਦੇ ਆ।
ਚੱਲ ਫੇਰ ਲੈ ਲਾਂਗੇ।
ਹੋਰ ਇੱਕ ਹੋਰ ਨਹੀਂ ਲੈਣਾ, ਇੱਕੋ ਹੀ ਲੈਣਾ ਵਾ?
ਨਹੀਂ ਨਹੀਂ, ਦੋ ਲੈਣੇ ਆ।
ਅੱਛਾ, ਆਹ ਵੀ ਰੰਗ ਬੜਾ ਸੋਹਣਾ ਹੀ ਆ।
ਵੀ ਉਹ ਦੁਪੱਟਾ ਵੀ ਬੜਾ ਪਿਆਰਾ ਹੈਗਾ।
ਨਾਲੇ ਗਾਂਹ ਪ੍ਰੋਗਰਾਮ ਤੇ ਨਾ ਆਉਣ ਜਾਣ ਨੂੰ ਹੈ।
ਠੀਕ ਹੈ ਜੀ। ਬਹੁਤ ਵਧੀਆ ਕਲਰ ਹੈ।
ਠੀਕ ਹੈ।
ਆਉਣ ਜਾਣ ਨੂੰ ਠੀਕ ਆ ਨਾਲੇ, ਹੈਂ।
ਠੀਕ ਹੈ, ਇੱਕ ਇਹੋ ਕਰ ਦੋ।
ਇਹ ਕਰ ਦੋ, ਬੜੇ ਆ।
ਦੋਨੋਂ ਕਲਰ ਅਲੱਗ ਅਲੱਗ ਹੋ ਗਏ। ਚੱਲ ਬਹੁਤ ਆ।
ਬਾਕੀ ਫੇਰ ਲੈ ਲਈਂ ਯਾਰ।
ਛਿੰਦੇ ਦੇ ਵਿਆਹ 'ਚ ਲੈ
ਇਹ ਕਰਾ ਦਿਓ, ਹੈਂ, ਪੈਕ।
ਠੀਕ ਹੈ ਜੀ, ਪੈਕ ਹੋ ਗਿਆ ਸਾਡਾ।
ਠੀਕ ਆ, ਪਸੰਦ ਆ ਨਾ ਹੁਣ?
ਠੀਕ ਆ, ਠੀਕ ਆ।
ਚੱਲ ਹੁਣ ਹੋਰ ਤੈਨੂੰ ਕੋਈ ਖਵਾਉਣਾ ਪੀਣਾ ਅੱਜ ਬਾਜ਼ਾਰੋਂ।